ਕਬੀਰ ਪ੍ਰੀਤਿ ਇਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਕਰ ਮੁੜਾਏ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਪ੍ਰੀਤ ਪਾਉਣੀ ਹੈ ਤੇ ਇੱਕ ਰੱਬ ਦੇ ਨਾਲ ਪਾ, ਹੋਰ ਸਾਰੇ ਆਸਰੇ ਛੱਡ ਦੇ। ਇੱਕ ਰੱਬ ਨੂੰ ਧਿਆ, ਇੱਕ ਰੱਬ ਦੇ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ, ਇੱਕ ਰੱਬ ਦਾ ਸਹਾਰਾ ਲੈ, ਇੱਕ ਰੱਬ ਦਾ ਆਸਰਾ ਰੱਖ, ਇੱਕ ਰੱਬ ਦੀ ਓਟ ਨੂੰ ਤੱਕ। ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ। ਡਬਲ ਮਾਈਂਡਡ, ਦੁਬਿਧਾ ਤੋਂ ਭਾਵ ਹੁੰਦਾ ਡਬਲ ਮਾਈਂਡਡ। ਇਹ ਜਿਹੜਾ ਮਨ ਤੇਰਾ ਟਿਕ ਕੇ ਨਹੀਂ ਨਾ ਬਹਿੰਦਾ। ਦੂ ਚਿੱਤੇ ਕੀ ਦੁਇ ਥੂਨ ਗਰਾਨੀ ਮੋਹ ਬਲੇਂਡਾ ਟੂਟਾ। ਜਿਹੜੀ ਇਹ ਛੱਪਰ ਦੇ ਥੱਲੇ ਜਿਹੜੇ ਦੋ ਥੰਬ ਲੱਗੇ ਹੋਏ ਨੇ, ਇਹ ਥੰਬ ਛੱਪਰ ਦਾ ਸਹਾਰਾ ਨੇ ਤੇ ਇਹ ਉਦੋਂ ਤੱਕ ਜ਼ਮੀਨ ਦੇ ਨਾਲ ਟਿਕੇ ਹੋਏ ਨੇ ਜਦੋਂ ਤੱਕ ਜ਼ਮੀਨ ਇਹਨਾਂ ਦਾ ਸਹਾਰਾ ਹੈ, ਭਾਵ ਜ਼ਮੀਨ ਨੇ ਇਸ ਨੂੰ ਸਾਂਭਿਆ ਹੋਇਆ ਹੈ। ਇਸੇ ਤਰ੍ਹਾਂ ਜਦੋਂ ਤੱਕ ਅਸੀਂ ਰੱਬ ਦੇ ਨਾਲ ਜੁੜੇ ਹੋਏ ਹਾਂ, ਸਾਡੀ ਜਿਹੜੀ ਜੜ੍ਹਾਂ ਨੇ ਉਹ ਅਕਾਲ ਪੁਰਖ ਨਾਲ ਜੁੜੀ ਹੋਈਆਂ ਨੇ, ਉਦੋਂ ਤੱਕ ਅਸੀਂ ਜੀਵਤ ਹਾਂ। ਜੀਵਤ ਤੋਂ ਭਾਵ ਕੀ ਹੈ? ਕਿ ਸਰੀਰ ਦਾ ਮੁੱਕ ਜਾਣਾ ਮਰਨਾ ਹੈ, ਸਰੀਰ ਦਾ ਖਤਮ ਹੋ ਜਾਣਾ ਮੌਤ ਹੈ, ਜਾਂ ਸਰੀਰ ਦਾ ਜਿੰਦਾ ਰਹਿਣਾ ਜੀਵਨ ਹੈ। ਜੀਵਨ ਹੈ ਜੇ ਅਕਾਲ ਪੁਰਖ ਸਾਡੇ ਜੀਵਨ ਦੇ ਵਿੱਚ ਹੈ, ਜੇ ਸੱਚਾ ਵਾਹਿਗੁਰੂ ਸਾਡੇ ਅੰਦਰ ਹੈ, ਜੇ ਸੱਚੇ ਵਾਹਿਗੁਰੂ ਦੇ ਨਾਲ ਪ੍ਰੀਤ ਹੈ, ਜ਼ਿੰਦਗੀ ਜਿਉਂਦਿਆਂ ਹੋਇਆਂ ਸੱਚੇ ਪਰਮੇਸ਼ਵਰ ਦੇ ਨਾਲ ਪ੍ਰੀਤ ਹੈ ਤੇ ਅਸਲ ਜਿਉਣਾ ਉਹ ਹੈ। ਕਬੀਰ ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ। ਜਦੋਂ ਇੱਕ ਨਾਲ ਪ੍ਰੇਮ ਪੈ ਗਿਆ, ਜਦੋਂ ਇੱਕ ਨਾਲ ਪ੍ਰੀਤ ਪੈ ਗਈ, ਫਿਰ ਹੋਰ ਸਾਰੀਆਂ ਦੁਵਿਧਾਵਾਂ ਮੁੱਕ ਜਾਂਦੀਆਂ ਨੇ ਭਾਈ ਭਾਗਾਂ ਵਾਲਿਓ। ਨਹੀਂ ਤਾਂ ਦੂਜੇ ਪਾਸੇ ਭਾਵੇਂ ਲਾਂਬੇ ਕੇਸ ਕਰ ਭਾਵੇਂ ਕਰ ਮੁੜਾ। ਦੇਖੋ, ਜੇ ਨਾਮ ਨਹੀਂ ਨਾ ਤੁਹਾਡੇ ਹਿਰਦੇ ਵਿੱਚ ਵਸਿਆ, ਫਿਰ ਭਾਵੇਂ ਕਹਿੰਦੇ ਲਾਂਬੇ ਕੇਸ ਕਰ। ਲਾਂਬੇ ਕੇਸ ਤੋਂ ਭਾਵ ਕੀ ਹੁੰਦਾ ਵੀ ਭਾਵੇਂ ਸੁਆਹ ਮਲ ਮਲ ਕੇ ਤੂੰ ਭਾਵੇਂ ਲੰਬੀਆਂ ਜਟਾਵਾਂ ਬਣਾ ਲੈ, ਭਾਵੇਂ ਤੂੰ ਆਪਣਾ ਸਿਰ ਮਨਵਾ ਲੈ, ਜੇ ਰੱਬ ਤੇਰੇ ਹਿਰਦੇ ਵਿੱਚ ਨਹੀਂ ਵਸਦਾ, ਭਾਵੇਂ ਤੂੰ ਜੰਗਲਾਂ ਵਿੱਚ ਚੱਲ ਜਾਈਂ, ਭਾਵੇਂ ਤੂੰ ਤੀਰਥਾਂ ਤੇ ਚੱਲ ਜਾਈਂ, ਭਾਵੇਂ ਤੂੰ ਆਪਣਾ ਇੱਕ ਅਲੱਗ ਟਿਕਾਣਾ ਬਣਾ ਕੇ ਬਹਿ ਜਾਈਂ, ਜੇ ਰੱਬ ਤੇਰੇ ਹਿਰਦੇ ਵਿੱਚ ਨਹੀਂ, ਰੱਬ ਤੇਰੇ ਮਨ ਵਿੱਚ ਨਹੀਂ, ਰੱਬ ਦੇ ਨਾਲ ਤੂੰ ਡੂੰਘੀ ਸਾਂਝ ਨਹੀਂ ਪਾਈ, ਰੱਬ ਦੇ ਹੁਕਮ ਵਿੱਚ ਨਹੀਂ ਤੂੰ ਤੁਰਿਆ, ਰੱਬ ਦੀ ਰਜ਼ਾ ਨੂੰ ਤੂੰ ਨਹੀਂ ਮੰਨਿਆ, ਤੇ ਤੇਰਾ ਜੀਵਨ ਵਿਅਰਥ ਹੈ। ਇਹ ਜੀਵਨ ਬੜੀ ਅਮੋਲਕ ਦਾਤ ਹੈ ਭਾਗਾਂ ਵਾਲਿਓ। ਇਸ ਜੀਵਨ ਦੇ ਵਿੱਚ ਅਕਾਲ ਪੁਰਖ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਅਕਾਲ ਪੁਰਖ ਹੋਵੇਗਾ, ਸਾਡੇ ਸਾਰੇ ਕੰਮ ਰਾਸ ਹੋ ਜਾਣਗੇ, ਪਰਮੇਸ਼ਵਰ ਦੀ ਬਖਸ਼ਿਸ਼ ਹੋਵੇਗੀ, ਸਾਡੇ ਉੱਤੇ ਕਿਰਪਾ ਹੋਵੇਗੀ। ਉਹ ਅਕਾਲ ਪੁਰਖ ਫਿਰ ਆਪ ਰਹਿਮਤ ਕਰਦਾ ਹੈ। ਉਹ ਅਕਾਲ ਪੁਰਖ ਆਪਣੇ ਉਹਨਾਂ ਬੱਚਿਆਂ ਨੂੰ ਜਿਹੜੇ ਉਸ ਅਕਾਲ ਪੁਰਖ ਦਾ ਸਹਾਰਾ ਲੈਂਦੇ ਨੇ, ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਤੋਂ ਉਹਨਾਂ ਨੂੰ ਬਾਹਰ ਕੱਢ ਲੈਂਦਾ ਹੈ ਤੇ ਇਸ ਜੀਵਨ ਦੇ ਵਿੱਚ ਆਪਣੇ ਨਾਲ ਜੋੜ ਕੇ ਉਹਨਾਂ ਦਾ ਜਿਹੜਾ ਇਹ ਜੀਵਨ ਜੋ ਇੰਨੀਆਂ ਜੂਨੀਆਂ ਭੋਗ ਕੇ, ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨੀਆਂ ਭੋਗ ਕੇ ਜੋ ਇਸੇ ਤਰ੍ਹਾਂ ਹੀ ਵਿਅਰਥ ਗਵਾ ਕੇ ਇਸ ਸੰਸਾਰ ਤੋਂ ਜਾਂਦਾ ਹੈ, ਹੁਣ ਉਸ ਨੂੰ ਵਿਅਰਥ ਗਵਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਅਕਾਲ ਪੁਰਖ ਦੇ ਨਾਲ ਸਾਡਾ ਪਿਆਰ ਪੈ ਜਾਂਦਾ, ਸਾਂਝ ਪੈ ਜਾਂਦੀ ਹੈ, ਫਿਰ ਅਕਾਲ ਪੁਰਖ ਆਪਣੀ ਵਿਚਾਰਧਾਰਾ ਨੂੰ ਸਾਡੇ ਜੀਵਨ ਵਿੱਚ ਲਿਆ ਕੇ ਸਾਡੇ ਕਰਮ ਨੂੰ ਬਦਲ ਕੇ ਸਾਡਾ ਜੀਵਨ ਵਧੀਆ ਬਣਾ ਦਿੰਦੇ ਨੇ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਭਗਤ ਕਬੀਰ ਜੀ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।